ਉਹ ਇਸ ਗੱਲ ਤੇ ਸਾਰੇ ਦੇ ਸਾਰੇ ਹੀ ਜ਼ੋਰ ਦਿੰਦੇ ਆ। ਆ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਤੇ ਬੇਹੱਦ ਲਿਖਿਆ ਹੋਇਆ ਹੰਕਾਰ ਬਾਰੇ ਵੀ ਜੇ ਛੱਡਿਆ ਜਾਂਦਾ ਤੇ ਇਹ ਛੱਡ ਦਿਓ ਬਸ। ਜੇ ਤਿਆਗੀ ਬਣਨਾ ਨਾ ਵੀ ਮੈਂ ਘਰ ਤਿਆਗ ਦਿੱਤਾ, ਪਰਿਵਾਰ ਤਿਆਗਤਾ, ਮਾਇਆ ਤਿਆਗਤੀ, ਤੇ ਤੂੰ ਕੁਛ ਵੀ ਨਹੀਂ ਤਿਆਗਿਆ ਜਿੰਨਾ ਚਿਰ ਤੂੰ ਮਾਇਆ ਹੋ ਹਉਮੈ ਨਹੀਂ ਤਿਆਗੀ ਤਾਂ, ਹਉਮੈ ਨਹੀਂ ਤਿਆਗੀ ਤਾਂ ਕੁਝ ਵੀ ਨਹੀਂ ਤੂੰ ਤਿਆਗਿਆ। ਤਿਆਗੀ ਕਹਾਈ ਬੇਸ਼ੱਕ ਤੂੰ ਜਾ, ਪਰ ਤਿਆਗੀ ਨਹੀਂ ਤੂੰ। ਐਡਾ ਵੱਡਾ ਹੰਕਾਰ ਤੇ ਜ਼ੋਰ ਦਿੱਤਾ। ਆਪਾਂ ਗੱਲ ਕਰ ਰਹੇ ਸੀ ਪਿਆਰੋ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਸ ਟਾਈਮ ਦੇ ਜਿਹੜੇ ਰੀਤੀ ਰਿਵਾਜ ਸੀਗੇ ਵੀ ਬ੍ਰਾਹਮਣ ਵੀਰ ਪੜ੍ਹਿਆ ਲਿਖਿਆ ਚਲਾਕ ਸੀਗਾ, ਇਹਨੇ ਚਾਰ ਤਿਉਹਾਰਾਂ ਨੂੰ ਵੰਡ ਦਿੱਤਾ ਤੇ ਜਿਹੜਾ ਹੋਲੀ ਦਾ ਤਿਉਹਾਰ ਸੀ ਇਹ ਸ਼ੂਦਰਾਂ ਨੂੰ ਦੇ ਦਿੱਤਾ, ਭਾਵ ਗਰੀਬਾਂ ਨੂੰ ਦੇ ਦਿੱਤਾ, ਨੀਵੀਂ ਜਾਤ ਵਾਲਿਆਂ ਨੂੰ ਦੇ ਦਿੱਤਾ। ਵੈਸੇ ਤੇ ਪਾਤਸ਼ਾਹ ਨੇ ਪਤਾ ਨੀਵੀਂ ਜਾਤ ਕਿਹਨੂੰ ਕਿਹਾ ਹੈ? ਜਦੋਂ ਗੁਰੂ ਨਾਨਕ ਦੇ ਸਿਧਾਂਤ ਨੂੰ ਅਸੀਂ ਪੜ੍ਹਾਂਗੇ, ਵਿਚਾਰਾਂਗੇ ਨਾ, ਤੇ ਨੀਵੀਂ ਜਾਤ ਵਾਲਾ ਤੋਂ ਜਿਹੜਾ ਕਦੇ ਨਾਮ ਨਹੀਂ ਜਪਦਾ, ਜਿਹੜਾ ਕਦੇ ਕਿਸੇ ਦਾ ਭਲਾ ਨਹੀਂ ਕਰ ਸਕਦਾ, ਸਦਾ ਬੁਰਾਈਆਂ। ਹੁਣ ਅਜਾਮਲ ਪਾਪੀ ਸੀ, ਜਿਹਨੂੰ ਅਸੀਂ ਕਹਿੰਦੇ ਹਾਂ, ਗੁਰਬਾਣੀ ਨੇ ਕਿਹਾ ਜਿਹਨੂੰ, ਬੜਾ ਵਿਦਵਾਨ ਸੀਗਾ, ਉੱਚੀ ਕੁਲ ਦਾ ਸੀਗਾ, ਬ੍ਰਾਹਮਣ ਸੀਗਾ, ਵੇਦਾਂ ਸ਼ਾਸਤਰਾਂ ਦਾ ਗਿਆਤਾ ਸੀਗਾ, ਵੇਦ ਸ਼ਾਸਤਰ ਜਾਣਦਾ ਸੀਗਾ, ਰੱਜ ਕੇ ਗਿਆਨ, ਕੋਈ ਕਮੀ ਗਿਆਨ ਦੀ ਨਹੀਂ। ਪਰ ਜਿੱਦਾਂ ਰਾਵਣ ਨੂੰ ਮੂਰਖ ਕਹਿਤਾ ਗੁਰਬਾਣੀ ਨੇ, ਉੱਦਾਂ ਉਹਨੂੰ ਪਾਪੀ ਕਹਿਤਾ। ਕਿਉਂ? ਉੱਚੀ ਜਾਤ ਸੰਸਾਰ ਦਾ ਇੱਕ ਅਮਾਨ ਆ, ਆਕੜਿਆ, ਹਉਮੈ ਆ, ਹੰਕਾਰ ਆ। ਜੇ ਕਰਮ ਮਾੜਾ ਨਾ, ਉਹ ਕਦੇ ਉੱਚਾ ਨਹੀਂ ਹੋ ਸਕਦਾ, ਕਦੇ ਵੀ ਉਹ ਕਦੇ ਵੱਡਾ ਨਹੀਂ ਹੋ ਸਕਦਾ। ਇੱਕ ਗੱਲ ਕਵਾਂ, ਵੱਡਾ ਉਮਰ ਕਰਕੇ ਨਹੀਂ ਹੁੰਦਾ, ਵੱਡਾ ਉਮਰ ਕਰਕੇ ਨਹੀਂ ਹੁੰਦਾ। ਉਮਰ ਕਰਕੇ ਤੇ ਬੁੱਢਾ ਹੋ ਸਕਦਾ ਹੈ, ਉਹਨੂੰ ਬੁੱਢਾ ਬਜ਼ੁਰਗ ਕਹਿ ਸਕਦੇ ਆ, ਵੱਡਾ ਨਹੀਂ ਕਹਿੰਦੇ। ਧਨ ਦੌਲਤ ਬਹੁਤ ਜ਼ਿਆਦਾ ਹੈ, ਤੁਹਾਨੂੰ ਧਨੀ ਕਹਿ ਸਕਦੇ ਆ, ਅਮੀਰ ਕਹਿ ਸਕਦੇ ਉਹਨੂੰ।
ਪਰ ਉਹ ਤੋਂ ਧਨਵਾਨ ਤਾਂ ਕਹਿ ਸਕਦੇ, ਪਰ ਉਹਨੂੰ ਵੱਡਾ ਨਹੀਂ ਕਹਿ ਸਕਦੇ। ਗੱਲ ਆਪਾਂ ਕਰਮਾਂ ਦੀ ਕਰ ਰਹੇ ਹਾਂ। ਇੱਕ ਬੰਦੇ ਕੋਲ ਬਹੁਤ ਕੁਝ ਜ਼ਿਆਦਾ ਆ, ਜ਼ਿਆਦਾ ਕਹਿ ਲਈਏ ਵੀ ਵੇਦਾਂ ਸ਼ਾਸਤਰਾਂ ਦਾ ਗਿਆਨ ਬਹੁਤ ਆ, ਉਹਨੂੰ ਗਿਆਨੀ ਤਾਂ ਕੋਈ ਕਹਿ ਸਕਦਾ, ਪਰ ਸਹੀ ਮਾਇਨਿਆਂ ਵਿੱਚ ਉਹਨੂੰ ਵੱਡਾ ਨਹੀਂ ਕਹਿ ਸਕਦਾ ਕੋਈ। ਤੇ ਵੱਡਾ ਤੇ ਕੇਵਲ ਕਰਮਾਂ ਦੇ ਨਾਲ ਵੱਡਾ ਹੁੰਦਾ ਹੈ। ਜਿਹਦੇ ਕੋਲ ਸਭ ਕੁਝ ਹੁੰਦਿਆਂ ਹੋਇਆਂ, ਜਿੱਦਾਂ ਜਨਕ ਰਾਜ ਦੇ ਕੋਲ ਸ਼ੋਹਰਤ ਵੀ ਸੀ, ਪਰਿਵਾਰ ਵੀ ਸੀ, ਧਨ ਦੌਲਤ ਵੀ ਸੀ, ਰਾਜਾ ਵੀ ਸੀ, ਕਿਸੇ ਗੱਲ ਦੀ ਕਮੀ ਨਹੀਂ ਸੀ, ਤੇ ਉੱਥੇ ਗਿਆਨੀ ਤਤ ਬੇਤਾ ਵੀ ਸੀ, ਉੱਥੇ ਨਿਮਰਤਾ ਰੱਜ ਕੇ ਸੀ। ਜਿਹਦੇ ਅੰਦਰ ਸਭ ਕੁਝ ਹੁੰਦਿਆਂ ਹੋਇਆਂ ਨਿਮਰਤਾ ਹੈ, ਪਿਆਰ ਹੈ, ਉਹੀ ਵੱਡਾ ਕੁਹਾ ਸਕਦਾ ਹੈ। ਅਸੀਂ ਤਾਂ ਹੀ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਸਭ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਤਾਂ ਕਰਕੇ ਕਹਿੰਦੇ ਅਸੀਂ ਵੀ ਸਭ ਕੁਝ ਹੁੰਦਿਆਂ ਹੋਇਆਂ, ਖੰਡਾਂ ਬ੍ਰਹਮੰਡਾਂ ਦਾ ਮਾਲਕ ਹੁੰਦਾ ਹੋਇਆ, ਨਿਮਰਤਾ ਕਿੱਡੀ ਵੱਡੀ। ਕੱਲ੍ਹ ਆਪਾਂ ਵਿਚਾਰ ਕਰ ਰਹੇ ਸਾਂ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਪਾਤਸ਼ਾਹ ਦੇ ਬੋਲ ਨੇ। ਉਹ ਕਹਿੰਦੇ ਸੰਸਾਰ ਦੇ ਲੋਕ ਜਿਹਨੂੰ ਤੁਸੀਂ ਮਾੜਾ ਕਹਿੰਦੇ ਜੇ, ਜਿਹਨੂੰ ਤੁਸੀਂ ਸ਼ੂਦਰ ਕਹਿੰਦੇ ਜੇ, ਨੀਚ ਕਹਿੰਦੇ ਜੇ, ਮੇਰਾ ਤਾਂ ਸਾਰਾ ਦਿਨ ਵਾਹ ਹੀ ਉਹਨਾਂ ਨਾਲ ਹੈ, ਮੇਰਾ ਤਾਂ ਪਿਆਰ ਹੀ ਉਹਨਾਂ ਨਾਲ ਹੈ, ਮੇਰਾ ਵਰਤ ਵਿਹਾਰ ਹੀ ਉਹਨਾਂ ਦੇ ਨਾਲ ਹੈ, ਮੈਂ ਵੱਡੇ ਤੋਂ ਕੀ ਕਰਾਉਣਾ। ਆਪਾਂ ਨੇ ਗੁਰਬਾ ਆਪਾਂ ਸੁਣਿਆ ਜੇ, ਪੜ੍ਹੇ ਸੁਣਿਆ ਹੋਊਗਾ ਤੁਸਾਂ, ਵੱਡਾ ਹੋਇਆ ਦੁਨੀਦਾਰ ਕੱਤ ਸੰਗਲ ਗਲ ਚ ਲਾਇਆ। ਜਿੰਨਾ ਵੱਡਾ ਦੁਨੀਆਦਾਰ ਆ, ਭਾਵੇਂ ਕਿਸੇ ਵੀ ਪੱਖ ਤੋਂ ਆਓ, ਪਾਤਸ਼ਾਹ ਕਹਿੰਦੇ ਜਮਾਂ ਦਾ ਸੰਗਲ ਉਹਦੇ ਗਲ ਵਿੱਚ ਪੈ ਹੀ ਜਾਣਾ। ਕਿਉਂ ਪੈਣਾ? ਕਿ ਵਡੱਪਣ ਦੇ ਕਾਰਨ ਕੋਈ ਚੰਗਾ ਕਰਮ ਨਹੀਂ ਕਰ ਸਕਿਆ, ਫਿਰ ਕੀ ਹੋਣਾ ਹੈ? ਬਹਿ ਲੇਖਾ ਕਰ ਸਮਝਾਇਆ। ਧਰਮਰਾਜ ਨੇ ਕਹਿਣਾ ਆ ਜਾ, ਤੂੰ ਵੱਡਾ ਬਣਿਆ ਫਿਰਦੇ ਰਿਹਾ ਸੰਸਾਰ ਵਿੱਚ, ਤੂੰ ਦੁਨੀਆ 'ਚ ਵੱਡਾ ਕਮਾਇਆ ਆਪਣੇ ਆਪ ਨੂੰ, ਪਰ ਆ ਲੇਖਾ ਕਰੀਏ ਅੱਜ ਆਪਾਂ। ਜਦੋਂ ਲੇਖਾ ਕਰਨ ਲੱਗਿਆ ਕੋਈ ਕਰਮ ਚੰਗਾ ਨਿਕਲਿਆ ਨਹੀਂ। ਧਰਮਰਾਜ ਨੇ ਬਹਿ ਕੇ ਲੇਖਾ ਸਮਝਾਇਆ, ਜਮਦੂਤ ਜੰਗਲ ਸੰਗਲ ਗਲ ਵਿੱਚ ਪਾ ਕੇ ਲੈ ਗਏ।
ਹੁਣ ਰਾਜਾ ਜਨਕ ਉਹੀ ਰਾਜਾ ਜਨਕ ਆ, ਉਹੀ ਵੀ ਇਨਸਾਨ ਜਿੱਦਾਂ ਆਮ ਇਨਸਾਨ ਹੁੰਦਾ ਹੈ। ਸਭ ਕੁਝ ਹੁੰਦਿਆਂ ਹੋਇਆਂ ਨਿਮਰਤਾ ਏਡੀ ਵੱਡੀ, ਦੇਖਣ ਨੂੰ ਕੁਝ, ਅੰਦਰੋਂ ਕੁਝ, ਦਿਖਾਵਾ ਬਾਹਰੋਂ ਕੁਝ ਕੀਤਾ। ਜਦੋਂ ਸੁਖਦੇਵ ਮੁਨੀ ਨੂੰ ਗਿਆਨ ਦਿੱਤਾ ਨਾ, ਤੇ ਦਾਅਵਾ ਕੁਝ ਬਾਹਰੋਂ ਦਿਖਾਇਆ ਕੁਝ, ਅੰਦਰੋਂ ਕੁਝ ਸੀਗਾ। ਅੰਦਰੋਂ ਨਿਮਰਤਾ, ਅੰਦਰੋਂ ਰੱਬ ਦੇ ਪਿਆਰ ਵਿੱਚ ਭਿੱਜਿਆ ਹੈ। ਜਦੋਂ ਪਰਖ ਹੋਣ ਲੱਗੀ ਨਾ ਰਾਜ ਸੁਖਦੇਵ ਮੁਨੀ ਦੀ, ਤੇ ਪੈਰੋਂ ਕੜਾਹ ਤੇਲ ਦਾ ਤੱਤਾ ਕੜਾਇਆ ਕੀਤਾ ਹੋਇਆ, ਥੱਲੇ ਅੱਗ ਬਲ ਰਹੀ ਤੇਲ ਦੇ ਕੜਾਹੇ ਵਿੱਚ, ਇੱਕ ਪੈਰ ਤਾਂ ਕੜਾਹੇ ਦੇ ਵਿੱਚ ਰੱਖਿਆ ਹੋਇਆ ਹੈ। ਹੁਣ ਤੁਸੀਂ ਹਿਸਾਬ ਲਾ ਲਿਓ ਵੀ ਇੱਕ ਹੱਡ ਚੰਮ ਦਾ ਮਾਸ ਆ, ਸਰੀਰ ਆ, ਕੜਾਹ ਵਿੱਚ ਸੜਿਆ ਨਾ ਹੋਊਗਾ, ਤੇਲ ਵਿੱਚ ਸੜਿਆ ਨਾ ਹੋਊ, ਗਰਮ ਤੇਲ ਵਿੱਚ। ਦੂਜਾ ਪੈਰ ਕਿੱਥੇ ਆ? ਆਪਣੇ ਰਾਣੀ ਨਗਨ ਕੀਤੀ ਉਹਦੇ ਛਾਤੀ ਤੇ ਪੈਰ ਰੱਖਿਆ ਹੋਇਆ, ਦੂਜਾ ਪੈਰ। ਹੁਣ ਸੁਖਦੇਵ ਮੁਨੀ ਨੂੰ ਕੜਾਇਆ ਤੇ ਦਿਸ ਗਿਆ, ਇਹ ਵੀ ਦੇਖ ਲਿਆ ਕਿ ਨਗਨ ਘਰ ਵਾਲੀ ਇੱਕ ਜਨਾਨੀ ਨਗਨ ਕਰਕੇ ਉਹਦੇ ਛਾਤੀ ਤੇ ਪੈਰ ਰੱਖਿਆ ਹੋਇਆ, ਪਰ ਇਸ ਗੱਲ ਨੂੰ ਸਮਝ ਨਹੀਂ ਸਕਿਆ ਵੀ ਜੇ ਇਹ ਵਿਕਾਰੀ ਹੁੰਦਾ, ਨਗਨ ਛਾਤੀ ਤੇ ਪੈਰ ਰੱਖਿਆ ਇਹਨੇ ਇਸਤਰੀ ਦੇ, ਤੇ ਕੜਾਹੇ ਵਿੱਚ ਧਿਆਨ ਨਹੀਂ ਮਾਰਿਆ। ਇਧਰ ਕੜਾਹਾ ਉਬਲ ਰਿਹਾ ਤੇਲ ਦਾ। ਖੇਡ ਸੀ ਪਿਆਰਿਓ, ਬਾਹਰੋਂ ਕੁਝ ਦਿਖਾਉਣ ਨੂੰ ਕੁਝ ਸੀਗਾ, ਅੰਦਰੋਂ ਰੱਬ ਦੇ ਨਾਲ ਜੁੜਿਆ ਹੋਇਆ ਸੀ। ਐਵੇਂ ਉਹਨੇ ਅਠਾਰਾਂ ਕੁੰਡ ਨਰਕਾਂ ਦੇ ਨਹੀਂ ਖਾਲੀ ਕਰ ਦਿੱਤੇ। ਪਾਤਸ਼ਾਹ ਦਾ ਸਿਧਾਂਤ ਹੈ, ਗਿਆਨ ਦਾ ਸਿਧਾਂਤ ਹੈ, ਗੁਰਮਤਿ ਦਾ ਸਿਧਾਂਤ ਹੈ। ਕੋਲ ਕੁਝ ਜਿੰਨੀ ਮਰਜ਼ੀ ਸ਼ਕਤੀ ਹੋਵੇ, ਕਿਸੇ ਕਿਸਮ ਦੀ ਸ਼ਕਤੀ ਹੋਵੇ, ਤੇ ਜੇ ਅੰਦਰ ਨਿਮਰਤਾ ਹੈ ਤਾਂ ਵੱਡਾ, ਉਦਾਂ ਵੱਡਾ ਨਹੀਂ ਹੋ ਸਕਦਾ। ਉਹਦਾ ਵੱਡਾ ਨਹੀਂ ਕੁਹਾ ਸਕਦਾ, ਧਨਵਾਨ ਕੁਹਾ ਸਕਦਾ, ਅਮੀਰ ਕੁਹਾ ਸਕਦਾ ਹੈ, ਦੁਨੀਆਦਾਰ ਵੱਡਾ ਕੁਹਾ ਸਕਦਾ ਹੈ, ਉਮਰ 'ਚ ਬਜ਼ੁਰਗ ਕੁਹਾ ਸਕਦਾ ਹੈ, ਪਰ ਵੱਡਾ ਨਹੀਂ ਕੁਹਾ ਸਕਦਾ। ਵੱਡਾ ਤਾਂ ਕੇਵਲ ਗੁਰੂ ਨਾਨਕ ਸਾਹਿਬ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰੱਖੀ ਮੇਰੀ।
ਵੱਡਾ ਕਿਉਂ ਸੀ? ਜਿਹੜਾ ਹੋਲੀ ਦਾ ਤਿਉਹਾਰ ਬ੍ਰਾਹਮਣ ਵੀਰ ਨੇ ਤਿਉਹਾਰ ਬਣਦੇ ਹੋਏ ਸ਼ੂਦਰ ਨੂੰ ਦੇਤਾ, ਨੀਚਾਂ ਨੂੰ ਦੇਤਾ ਵੀ ਇਹ ਤਾਂ ਚਿੱਕੜ ਪਾਉਣਾ, ਗੋਹਾ ਸੁੱਟਣਾ, ਲਬੇੜਨਾ, ਕਿਸੇ ਦੇ ਕੱਪੜੇ ਖਰਾਬ ਕਰਨੇ, ਕਿਸੇ ਨੇ ਦਾੜਾ ਰੱਖਿਆ ਮਨ ਕਰੋ ਗੋਹਾ ਦਾੜੇ ਵਿੱਚ ਹੀ ਪਾਊਗਾ। ਤੇ ਪਾਤਸ਼ਾਹ ਕਹਿੰਦੇ ਸਾਡਾ ਤੇ ਜਿਹੜਾ ਜਿੰਨਾ ਸਾਥ ਹੈ ਨਾ ਉਹ ਤਾਂ ਹੈ ਹੀ ਨੀਚਾਂ ਦੇ ਨਾਲ। ਧੰਨ ਗੁਰੂ ਨਾਨਕ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੀ ਅਮਾ ਅਮਾ ਆਪਾਂ ਅਮਰ ਕਥਾ ਕਰ ਰਹੇ ਹਾਂ, ਇਹਨਾਂ ਕਿਹਾ ਵੀ ਇਸ ਤਿਉਹਾਰ ਨੂੰ ਜਿਹੜਾ ਗੰਦਗੀ ਦਾ ਤਿਉਹਾਰ ਛੋਟੇ ਲੋਕਾਂ ਨੂੰ ਦੇਤਾ, ਅਸੀਂ ਤੇ ਛੋਟਿਆਂ ਨੇ।